ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਨੇ ਜਾਂ ਆਪਾਂ ਐਲਾਨ ਕੀਤਾ ਸੀਗਾ ਕਿ ਆਪਾਂ Ladowal ਦਾ toll plaza ਐਤਵਾਰ ਨੂੰ Free ਕਰਾਂਗੇ, ਮੈਂ ਆਪਣੀ ਯੂਨੀਅਨ ਦੇ ਸਾਰੇ ਹੀ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਹਲਕਾ ਪ੍ਰਧਾਨ, ਸਰਕਲ ਪ੍ਰਧਾਨ ਤੱਕ ਇਹ ਕਹਿੰਦਾ ਵੀ ਅਸੀਂ ਕਿਸੇ ਨੂੰ ਸਪੈਸ਼ਲ ਫੋਨ ਨਹੀਂ ਕੀਤਾ। ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਘੱਟੋ ਘੱਟ ਪੰਜਾਹ ਪੰਜਾਹ ਬੰਦੇ ਲੈ ਕੇ ਸਾਰੇ ਬੰਦੇ ਕੱਲ੍ਹ ਦਸ ਵਜੇ Ladowal toll plaza ਤੇ ਪਹੁੰਚਣਾ। ਤੇ ਜਿਹੜੀ ਆਮ ਜਨਤਾ ਨੂੰ ਅਪੀਲ ਆ ਕਿ ਤੁਸੀਂ ਦੇਖੋ, ਪਿਛਲੇ ਦਿਨਾਂ ਦੇ ਵਿੱਚ ਵੋਟਾਂ ਪਾਈਆਂ ਨੇ, ਇਹ ਤੋਂ ਪਹਿਲਾਂ ਵੀ ਬੜੀ ਵਾਰ ਵੋਟਾਂ ਪਈਆਂ ਨੇ, ਤੁਸੀਂ ਐਮਪੀ ਵੀ ਬਣਾਉਂਦੇ ਆ, ਐਮਐਲਏ ਵੀ ਬਣਾਉਂਦੇ ਆ, ਕੌਂਸਲਰ ਵੀ ਬਣਾਉਂਦੇ ਆ, ਪਰ ਕਦੀ ਕਿਸੇ ਲੀਡਰ ਨੇ ਤੁਹਾਨੂੰ ਰਾਹਤ ਦੇਣ ਦੀ ਗੱਲ ਕੀਤੀ ਆ? ਤੁਹਾਨੂੰ ਕੀ ਰਾਜੇ ਵੜਿੰਗ ਨੇ ਕਿਹਾ ਆਣ ਕੇ ਵੀ ਤੁਹਾਨੂੰ ਮੈਂ ਤੁਹਾਡਾ toll plaza Free ਕਰਾਉਣਾ? ਕਦੀ ਤੁਹਾਨੂੰ ਡਾਕਟਰ ਅਮਰ ਸਿੰਘ ਨੇ ਕਿਹਾ ਮੈਂ ਤੁਹਾਡਾ toll plaza Free ਕਰਾਉਣਾ? ਕਦੀ ਕਿਸੇ ਅਕਾਲੀ ਦਲ ਦੇ ਬੰਦੇ ਨੇ ਕਿਹਾ ਆ ਆਪ ਦੇ ਇੰਨੇ ਐਮਐਲਏ ਜਿੱਤੇ ਆ, ਕਦੀ ਤੁਹਾਨੂੰ ਕਿਸੇ ਨੇ ਰਾਹਤ ਦਿੱਤੀ ਆ? ਤੁਸੀਂ ਇੰਨੀਆਂ ਇੰਨੀਆਂ ਉਹਨਾਂ ਦੀ ਖਾਤਰ ਰੈਲੀਆਂ ਕੀਤੀਆਂ, ਇੰਨੇ ਝੰਡੇ ਚੁੱਕੇ, ਹਾਰ, ਸਰੋਪੇ, ਚਾਵਾਂ, ਤੁਸੀਂ ਕੀ ਨਹੀਂ ਕੀਤਾ, ਲੱਡੂ ਵੰਡੇ ਤੁਸੀਂ, ਪਰ ਤੁਹਾਨੂੰ ਰਾਹਤ ਦੇਣ ਦੀ ਗੱਲ ਕਿਸੇ ਨੇ ਨਹੀਂ ਕੀਤੀ। ਇਹ ਸਾਰਾ ਕੁਝ ਆਪਣਾ ਤਾਣਾ ਬਾਣਾ ਸਾਨੂੰ ਆਪ ਹੀ ਬੁਣਨਾ ਪੈਣਾ। ਇਹਨਾਂ ਨੂੰ ਚਾਹੇ ਲੱਖ ਜਿਤਾ ਦਿਓ ਤੁਸੀਂ, ਇਹਨਾਂ ਤੇ ਆਸ ਨਾ ਕਰੋ ਕੋਈ ਵੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਣੀਆਂ ਜ਼ਮੀਰਾਂ ਜਗਾਓ, ਆਪਣੇ ਹੱਕਾਂ ਦੀ ਖਾਤਰ ਆਪ ਲੜੋ। ਜਿੰਨਾ ਚਿਰ ਤੁਸੀਂ ਆਪ ਨਹੀਂ ਲੜਦੇ, ਓਨਾ ਚਿਰ ਸਰਕਾਰਾਂ ਨੇ ਸੁੱਤੀਆਂ ਨੇ ਨਹੀਂ ਜਾਗਣਾ। ਇਸ ਕਰਕੇ ਭਰਾਓ, ਬੇਨਤੀ ਆ ਤੁਹਾਨੂੰ ਵੀ ਇਸ ਇਹ ਕੰਮ ਪਬਲਿਕ ਦਾ, ਇਹਦੇ ਲਈ ਅਮੀਰ ਤੋਂ ਲੈ ਕੇ ਗਰੀਬ ਤੱਕ ਸਾਰੇ ਦੁਖੀ ਹੁੰਦੇ ਆ, ਸਾਰਿਆਂ ਨੂੰ ਪੈਸੇ ਪੈਂਦੇ ਆ, ਜਿਹਦੇ 'ਚ ਟੈਕਸੀ ਡਰਾਈਵਰ ਆ, ਟੈਕਸੀਆਂ ਵਾਲੇ ਆ, ਟਰੱਕਾਂ ਵਾਲੇ ਆ, ਟੈਂਪੂ ਵਾਲੇ ਆ, ਟਿੱਪਰਾਂ ਵਾਲੇ ਆ, ਬੱਸਾਂ ਵਾਲੇ ਆ। ਕਿਹੜਾ ਬੰਦਾ ਜਿਹੜਾ toll tax ਇੱਥੋਂ ਭਾਰੀ toll tax ਦੇ ਕੇ ਨਹੀਂ ਲੰਘਦਾ? ਪਰ ਘੱਟੋ ਘੱਟ ਇਹ ਤੇ ਦੇਖੋ ਵੀ ਅਸੀਂ ਤੁਹਾਡੀ ਖਾਤਰ ਲੜ ਰਹੇ ਹਾਂ, ਸਾਡਾ ਸਾਥ ਦਿਓ। ਇੱਥੇ ਲੰਗਰ ਵੀ ਚੱਲਣੇ ਆ, ਇੱਥੇ ਛਬੀਲਾਂ ਵੀ ਲੱਗਣੀਆਂ ਵਾ, ਇੱਥੇ ਸਾਰਾ ਕੁਝ ਹੋਣਾ। ਭਰਾਓ, ਸਾਰਾ ਸਾਰੇ ਕਾਜ 'ਚ ਹਿੱਸਾ ਪਾਓ ਤੇ ਕੱਲ੍ਹ ਦਸ ਵਜੇ ਆਪਣੀ ਤਿਆਰੀ ਨਾਲ ਇੱਥੇ ਪਹੁੰਚੋ, ਤਾਂ ਜੋ ਇਹਨੂੰ ਆਪਾਂ, ਮੇਰੇ ਤੇ ਮਨ ਦੀ ਇਹ ਗੱਲ ਆ ਤੇ ਇਹਨੂੰ ਬੰਦ ਹੀ ਕਰਾ ਦਈਏ। ਇਹ ਇਹ ਜਦੋਂ ਸੜਕਾਂ ਤੇ ਟੋਏ ਪਏ ਆ, ਲਾਈਟਾਂ ਇਹਨਾਂ ਦੀਆਂ ਨਹੀਂ ਜਗਦੀਆਂ, ਕੋਈ ਟਾਇਲਟ ਸਿਸਟਮ ਇੱਥੇ ਨਹੀਂ ਹੈਗਾ ਆਏ ਗਏ ਯਾਤਰੀਆਂ ਦੇ ਲਈ, ਕਿਤੇ ਬਾਥਰੂਮ ਲੈਟਰਿੰਗ ਹੈਗੇ ਆ? ਕਿਤੇ ਤੁਹਾਡੇ ਕੋਈ ਸੁਵਿਧਾ ਹੈਗੀ ਆ ਤੁਹਾਡੇ ਲਈ? ਸਿਰਫ ਤੁਹਾਡੀਆਂ ਜੇਬਾਂ ਵੱਢੀ ਜਾਂਦੇ ਆ। ਡੇਢ ਸੌ ਤੋਂ ਸ਼ੁਰੂ ਹੋਇਆ ਸੀ, ਚਾਰ ਸੌ ਤੀਹ ਹੋ ਗਿਆ। ਇਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮੇਰੀ ਬੇਨਤੀ ਪ੍ਰਵਾਨ ਕਰੋ। ਸਾਡੀਆਂ ਦੋ ਜਥੇਬੰਦੀਆਂ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ, ਦੋਨਾਂ ਜਥੇਬੰਦੀਆਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਵਾ ਤੁਹਾਨੂੰ ਰਾਹਤ ਦਿਵਾਉਣ ਲਈ ਤੇ ਤੁਹਾਡਾ ਛੁਟਕਾਰਾ ਕਰਾਉਣ ਲਈ। ਇਸ ਕਰਕੇ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।